ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਆਪਣੇ ਵਲੋਗ 'ਚ ਤੁਹਾਡਾ ਸਵਾਗਤ। ਅੱਜ ਮੈਂ ਆਇਆ ਸੋਹੋ ਰੋਡ ਰੋਡ ਤੇ ਇਹ ਇੱਥੇ ਦਾ ਲੀਡਲ। ਇੱਥੇ ਆਪਾਂ ਗੱਡੀ ਪਾਰਕ ਲਾਤੀ ਆ। ਸੇਫ ਜਗ੍ਹਾ ਚਾਹੀਦੀ ਹੁੰਦੀ ਆ ਗੱਡੀ ਪਾਰਕ ਲਾਉਣ ਨੂੰ, ਤਾਂ ਆਪਾਂ ਇੱਥੇ ਲਗਾਤੀ। ਤੇ ਅੱਜ ਤੁਹਾਨੂੰ ਦਿਖਾਉਂਦੇ ਆਪਾਂ ਸੋਹੋ ਰੋਡ ਦੀਆਂ ਗੱਲਾਂ ਬਾਤਾਂ। ਸਭ ਤੋਂ ਪਹਿਲਾਂ ਤਾਂ ਆਪਾਂ ਜਦੋਂ ਐਂਟਰ ਹੋਵਾਂਗੇ ਸੋਹੋ ਰੋਡ, ਇੱਧਰ ਆਪਾਂ ਨੂੰ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਮਿਲ ਜੇਗਾ ਦੇਖਣ ਨੂੰ, ਤੇ ਬਹੁਤ ਵੱਡਾ ਬਣਾਤਾ ਇਹ ਵੀ। ਦੋ ਨੇ ਵੈਸੇ ਇਹ ਰੋਡ ਤੇ, ਇੱਕ ਐਂਡ ਤੇ ਆ, ਇੱਕ ਸਟਾਰਟਿੰਗ 'ਚ ਆ। ਇਹ ਰਿਹਾ ਬਾਬਾ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ। ਇਹ ਹੋ ਗਈ ਸੋਹੋ ਰੋਡ ਦੀ ਸਟਾਰਟਿੰਗ। ਇੱਥੋਂ ਦੁਕਾਨਾਂ ਦਿਖਣੀਆਂ ਤੁਹਾਨੂੰ ਸਟਾਰਟ ਹੋ ਜਾਣੀਆਂ। ਬਹੁਤ ਇੱਥੇ ਦੁਕਾਨਾਂ ਨੇ, ਉੱਤੇ ਫਲੈਟ ਨੇ, ਲੋਕੀ ਰਹਿੰਦੇ ਆ। ਤੇ ਨੀਚੇ ਸਾਰੇ ਕਿਤੇ ਸ਼ੋਪ, ਲੋਕੀ ਕਾਫੀ ਇੱਥੇ ਵੀ ਕਾਫੀ ਅਲੱਗ-ਅਲੱਗ ਲੋਕ ਰਹਿੰਦੇ ਆ। ਕਾਲੇ ਹੋ ਗਏ ਜ਼ਿਆਦਾ, ਆਪਣੇ ਪੰਜਾਬੀ ਬਹੁਤ ਜ਼ਿਆਦਾ ਨੇ ਇੱਥੇ। ਹੁਣ ਤਾਂ ਕਾਫੀ ਕਮਿਊਨਿਟੀ ਹੋ ਗਈ, ਕੁਰਦਿਸ਼ ਨੇ, ਅਫਗਾਨੀ ਹੋ ਗਏ, ਸਾਰਿਆਂ ਨੇ ਆਪਣੇ ਆਪਣੇ ਬਿਜ਼ਨਸ ਇੱਥੇ ਕੀਤੇ ਹੋਏ ਆ ਸਟਾਰਟ। ਆਪਣੇ ਪੰਜਾਬੀ ਦੀਆਂ ਸ਼ੋਪਾਂ ਦੇਖੋ ਇੱਥੇ ਕਾਫੀਆਂ ਨੇ। ਆ ਬੋਬੀਜ਼ ਪੰਜਾਬੀ ਫੂਡ ਆ ਜਾਂਦਾ ਪਹਿਲਾਂ। ਇਹ ਬਾਈ ਪਹਿਲਾਂ ਇੱਥੇ ਬੱਸ ਤੇ ਲਾਈ ਹੁੰਦੀ ਸੀ ਇਹਨੇ, ਉਸ ਤੋਂ ਬਾਅਦ ਦੁਕਾਨ ਕਰ ਲਈ ਆ। ਜੇ ਕਿਸੇ ਨੇ ਗੋਲਡ, ਡਾਇਮੰਡ ਕੁਛ ਵੀ ਖਰੀਦਣਾ ਹੋਵੇ ਇੱਥੇ ਆਓ। ਇਹ ਨਵਾਂ ਖੁੱਲਿਆ ਮੈਨੂੰ ਲੱਗਦਾ, ਕਿਉਂਕਿ ਪਹਿਲਾਂ ਕਦੇ ਦੇਖਿਆ ਨਹੀਂ। ਇਹ ਨਵਾਂ ਚੀਜ਼ ਖੁੱਲੀ ਆ ਇੱਥੇ, ਨਵਾਂ ਬਣਾਇਆ ਇਹਨਾਂ ਨੇ। ਤੇ ਇੱਧਰ ਆ ਗਿਆ ਇੱਕ ਆਪਣਾ ਅੰਡਾ, ਪਤਾ ਨਹੀਂ ਅੰਡਾ ਲਿਖਿਆ ਵਾ। ਦੇਖੋ ਸ਼ੋਪਾਂ ਦੇਖੋ ਇੱਥੇ ਫੋਨ ਦੀ ਹੈਗੀ, ਦੇਸੀ ਸਵੀਟ, ਮਲਵਈ, ਕੁਰਦ ਕਰਜ਼। ਇੱਥੋਂ ਆਪਾਂ ਜੇ ਕਿਤੇ ਸਾਊਥ ਹੋ ਜਾਣਾ ਹੋਵੇ, ਕੋਚ ਕਾਚ ਫੜਨੀ ਹੋਵੇ। ਮੇਨ ਮਕਸਦ ਅੱਜ ਵੀਡੀਓ ਬਣਾਉਣ ਦਾ ਹੈਗਾ ਕਿ ਅੱਜ ਰੱਖੜੀਆਂ ਦਾ ਤਿਉਹਾਰ ਆ ਰਿਹਾ ਨਾ, ਉਹਦੇ ਕਰਕੇ ਇੱਥੇ ਰੌਣਕ ਹੋਰ ਜ਼ਿਆਦਾ ਵਧੀ ਹੋਈ ਆ ਆਪਣੇ ਲੋਕਾਂ ਦੀ, ਤੇ ਤੁਹਾਨੂੰ ਉਹੀ ਦਿਖਾਉਣਾ ਆਪਾਂ ਅੱਜ। ਇਹ ਰੋਡ ਇਹੋ ਜਿਹਾ ਏ, ਇਹ ਬਰਮਿੰਘਮ ਨੂੰ ਵੀ ਜਾਂਦਾ ਤੇ ਸਾਰੇ ਪਾਸੇ ਨੂੰ, ਤੇ ਇੱਥੇ ਇੰਨੀ ਭੀੜ ਰਹਿੰਦੀ ਹੈ ਨਾ ਇਹ ਰੋਡ ਤੇ ਬਹੁਤ ਜ਼ਿਆਦਾ। ਇੱਥੇ ਲੋਕੀ ਇਹ ਰੋਡ ਹਮੇਸ਼ਾ ਹਮੇਸ਼ਾ ਮਤਲਬ ਟ੍ਰੈਫਿਕ ਰਹਿੰਦੀ ਓ ਰਹਿੰਦੀ ਹੈ ਇੱਥੇ, ਇੰਨੀ ਟ੍ਰੈਫਿਕ ਰਹਿੰਦੀ ਹੈ ਹਰ ਟਾਈਮ। ਇੱਧਰ ਲਹਿੰਗਾ ਸਮਾਨ ਆ ਗਿਆ ਤੁਹਾਡਾ, ਤੇ ਇੱਧਰ ਜੇ ਕੁਛ ਖਰੀਦਣਾ ਹੋਵੇ ਬੰਦੇ ਨੇ, ਕੜਾਹੀ ਚੜਾਹੀ, ਕੱਪ ਹੋ ਗਏ, ਜੋ ਮਰਜ਼ੀ, ਪੱਖੇ। ਇੱਧਰ ਬਾਅਦ ਹੀ ਵਾਹ ਆ ਗਿਆ ਆਪਣਾ। ਇਹ ਬਹੁਤ ਮਸ਼ਹੂਰ ਹੈ ਇੱਥੇ ਦਾ। ਆਹ ਦੇਖੋ ਨਵਾਂ ਕਨਸੈਪਟ ਕੀਤਾ ਇਹਨਾਂ ਨੇ, ਇੱਧਰ ਟੈਂਪੂ ਲਾਇਆ, ਜਲੰਧਰ ਜੀ ਆਇਆਂ ਨੂੰ, welcome Jalandhar.
ਆ ਰਹੀਆਂ ਰੱਖੜੀਆਂ, ਵਧੀਆ ਨੇ, ਟੂ ਨਾਈਨਟੀ ਨਾਈਨ।
ਬੱਚਿਆਂ ਵਾਲਾ।
ਕਿੱਦਾਂ? ਤੇ ਇੱਧਰ ਆ ਗਈ ਖੜਕ ਚਾਏ। ਇਹ ਕੀ ਆ? ਪੋਜ਼। ਇੱਧਰ ਤਾਂ ਆਪਾਂ ਕਦੇ ਗਏ ਨਹੀਂ। ਰੱਖੜੀ ਰੱਖੜੀ ਪਈ ਅੱਜ ਤਾਂ ਇੱਥੇ। ਇੱਕ ਆਹ ਦੇਖੋ ਰੱਖੜੀਆਂ ਪਈਆਂ ਕਿੰਨੀਆਂ, ਇੱਕ ਇੱਕ ਪਾਉਂਡ ਦੀਆਂ। ਇਹਨਾਂ ਨੇ ਇੱਕ ਇੱਕ ਪਾਉਂਡ ਦੀਆਂ ਲਾਈਆਂ, ਉਹਨਾਂ ਨੇ ਵਨ ਨਾਈਨਟੀ ਨਾਈਨ ਲਾਈ ਸੀ ਨਾ। ਆਹ ਦੇਖੋ, ਇਹ ਸੋਹੋ ਰੋਡ ਆ। ਇੱਥੇ ਦੀ ਨਾ ਇੱਕ ਖਾਸੀਅਤ ਆ, ਜਿਹੜਾ ਸਮਾਨ ਤੁਹਾਨੂੰ ਕਿਤੇ ਨਹੀਂ ਮਿਲਦਾ ਪਿਆ ਉਹ ਇੱਥੇ ਮਿਲ ਜਾਣਾ, ਕਿਉਂਕਿ ਇੱਥੇ ਹਰ ਤਰ੍ਹਾਂ ਦੀ ਸ਼ੋਪ ਆ, ਹਰ ਤਰ੍ਹਾਂ ਦੀ, ਆਪਣੇ ਪੰਜਾਬ ਦਾ ਸਮਾਨ, ਜਿੱਥੇ ਮਰਜ਼ੀ ਦਾ ਸਮਾਨ। ਇਹ ਇੱਕ ਹਿਸਾਬ ਦਾ ਮਿਨੀ ਪੰਜਾਬ ਵੀ ਆ ਇਹ ਸੋਹੋ ਰੋਡ। ਲਓ ਜੀ, ਆਈਸਕ੍ਰੀਮ ਵਾਲਾ ਆ ਗਿਆ, ਆਈਸਕ੍ਰੀਮ ਵੇਚਣ ਲੱਗੇ ਹੋਏ ਆ ਜਵਾਕ ਆਈਸਕ੍ਰੀਮ ਖਾਣ। ਇੱਧਰ ਦੇਖੋ ਕਤੂਰਾ ਕਿੰਨਾ ਘੈਂਟ ਜਿਹਾ। ਇੱਥੇ ਵੀ ਦੁਕਾਨ ਨੂਰ ਬ੍ਰਾਈਡਲਸ ਫੈਡੀ ਫੈਵਰੋ। ਹਲੇ ਵੀ ਵੀਡੀਓ ਬਣਾਉਂਦੇ ਬਣਾਉਂਦੇ ਪਾਉਂਦੇ ਥੋੜ੍ਹੀ ਜਿਹੀ ਸੰਗ ਆਉਂਦੀ ਹੈ, ਕਿਉਂਕਿ ਹਲੇ ਇੰਨਾ ਆਪਾਂ ਉਹ ਨਹੀਂ ਹੋਏ ਨਾ ਕਿ ਲੋਕੀ ਦੇਖਦੇ ਆ ਜਦੋਂ ਵੀਡੀਓ ਬਣਾਉਂਦਾ ਬੰਦਾ, ਤਾਂ ਥੋੜ੍ਹੀ ਜਿਹੀ ਸੰਗ ਜਿਹੀ ਆ ਜਾਂਦੀ ਆ। ਪਰ ਫਿਰ ਵੀ ਆਪਾਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਸਾਰਾ ਕੁਝ ਦਿਖਾ ਦਈਏ, ਜੋ ਜੋ ਆਪਾਂ ਦੇਖਦੇ ਹਾਂ ਤਾਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਵੀ ਆਪਾਂ ਸਾਰਾ ਕੁਝ ਦਿਖਾ ਦਈਏ। ਇਹਨਾਂ ਦੀ ਕਮਿਊਨਿਟੀ ਵੀ ਬਹੁਤ ਹੈ ਇੱਥੇ। ਐਦਾਂ ਸਿਸਟਮ। ਕਬੂਤਰ ਉੜ ਗਏ ਹੈ। ਤੇ ਇੱਧਰ ਆਪਾਂ ਪਾਰਕਿੰਗ ਲਾ ਲਈਦੀ ਆ ਕਦੇ ਕਦੇ, ਘੰਟਾ ਫ੍ਰੀ ਹੁੰਦੀ ਆ। ਮੈਂ ਅਵੋਇਡ ਕਰਦਾ ਰੋਡ ਤੇ ਪਾਰਕਿੰਗ ਲਾਉਣ ਨਾਲੋਂ, ਕੋਈ ਗੱਡੀ ਗੁੱਡੀ ਲਾ ਗਿਆ ਕੋਈ ਫਾਇਦਾ ਨਹੀਂ ਉਹ ਚੀਜ਼ਾਂ ਦਾ, ਫਿਰ ਇੰਸ਼ੋਰੈਂਸ ਥਰੂ ਜਾਓ, ਐਡਾ ਐਡਾ ਕੋਈ ਚੱਕਰ, ਫਾਇਦਾ ਨਹੀਂ ਹੈਗਾ। ਇਹਦੇ ਨਾਲੋਂ ਆਪਣਾ ਸੇਫ ਆਪ ਰਹੋ, ਆਪਾਂ ਤਾਂ ਇਹੀ ਬਲੀਵ ਕਰਦੇ ਹਾਂ। ਇੱਥੇ ਸਭ ਸਬਜ਼ੀਆਂ ਦੀ ਬਾਹਰ ਸਬਜ਼ੀਆਂ ਲਾਈਆਂ ਹੋਈਆਂ ਸੀ, ਦੇਖੋ ਕੱਟ ਕੇ ਉੱਤੇ ਫਿਲਮ ਚੜਾ ਕੇ ਇੱਦਾਂ ਰੱਖੇ ਹੋਏ ਆ, ਕਿਉਂਕਿ ਇੱਕ ਕਿੱਲੋ ਦਾ ਪ੍ਰਾਈਜ਼ ਹੈਗਾ ਵਨ ਟਵੰਟੀ ਨਾਈਨ, ਮਤਲਬ ਇੱਕ ਸੌ ਉਨੱਤੀ ਰੁਪਏ, ਇੱਕ ਸੌ ਤੀਹ ਪੈਂਤੀ ਉਹ ਵਾਧੇ ਹੋ ਗਏ ਹੋਣੇ ਆ। ਕਿੱਡੇ ਕਿੱਡੇ ਤਰਬੂਜ ਨੇ ਦੇਖੋ। ਇਹ ਬਾਹਰ ਤੋਂ, ਇੱਥੇ ਜ਼ਿਆਦਾਤਰ ਬਾਹਰੋਂ ਆਉਂਦਾ ਸਮਾਨ, ਜਿਵੇਂ ਯੂਰਪ ਦੀਆਂ ਕੰਟਰੀਆਂ ਤੋਂ ਹੋ ਗਿਆ। ਇੱਥੇ ਤਾਂ ਬਹੁਤ ਘੱਟ ਹੁੰਦਾ, ਕਿਉਂਕਿ ਇੱਥੇ ਮੈਨੂੰ ਨਹੀਂ ਲੱਗਦਾ ਜ਼ਿਆਦਾ ਕੋਈ ਖੇਤੀ ਕਰਦੇ ਨੇ। ਇਹ ਕਰਦੇ ਤਾਂ ਵਾਧੂ ਨੇ, ਪਰ ਸਮਾਨ ਜ਼ਿਆਦਾਤਰ ਬਾਹਰੋਂ ਹੀ ਆਉਂਦਾ, ਕਿਉਂਕਿ ਇੱਥੇ ਲੋਕ ਬਹੁਤ ਨੇ, ਕੰਜ਼ਪਸ਼ਨ ਬਹੁਤ ਜ਼ਿਆਦਾ, ਉਹ ਚੀਜ਼ ਕਰਕੇ ਬਿਜ਼ਨਸ ਬਹੁਤ ਉੱਚੇ ਲੈਵਲ 'ਤੇ ਹੁੰਦਾ ਇੱਥੇ।
ਤੁਹਾਨੂੰ ਇੱਕ ਅੱਧੀ ਹੋਰ ਚੀਜ਼ ਦਿਖਾਈ ਇੱਥੋਂ ਦੀ ਮਸ਼ਹੂਰ, ਇਹ ਆ ਗਈ ਮਿਰਚੀ। ਮਿਰਚੀ ਇੱਥੇ ਦੀ ਜਿਵੇਂ ਸੁਪਰ ਮਾਰਕੀਟ ਆ, ਇੱਥੇ ਆਪਣਾ ਪੰਜਾਬੀਆਂ ਦਾ ਹੀ ਜ਼ਿਆਦਾਤਰ ਸਮਾਨ ਮਿਲਦਾ। ਪੰਜਾਬੀਆਂ ਦੀ ਉਹ ਆ, ਪਤਾ ਨਹੀਂ ਸ਼ਾਇਦ ਪਾਕਿਸਤਾਨੀ ਦੀ ਆ, ਹੁਣ ਇੰਨੇ ਡੀਪਲੀ ਮੈਂ ਵੀ ਇਹਨਾਂ ਦੇ ਗਾਫੇ ਨੂੰ ਕਹਣਾ ਬੋਸ ਨੂੰ ਮਿਲਿਆ ਨਹੀਂ, ਪਰ ਹਾਂ ਆਪਣਾ ਸਮਾਨ ਮਿਲਦਾ ਇੱਥੇ ਸਾਰਾ। ਆਪਣੇ ਬੰਦੇ ਇੱਥੇ ਜ਼ਿਆਦਾ ਸ਼ੋਪਿੰਗ ਕਰਦੇ ਆ। ਬਸ ਹੁਣੇ ਥੋੜ੍ਹੀ ਦੇਰ ਪਹਿਲਾਂ ਅਸੀਂ ਇੱਥੇ ਜਾ ਕੇ ਆਏ ਹਾਂ, ਬਹੁਤ ਵਧੀਆ ਸੀਗਾ ਯਾਰ ਸਮਾਨ ਖਾਣੇ ਪੀਣੇ ਵਾਲਾ। ਵੈਸੇ ਕਈ ਵਾਰ ਜਿਵੇਂ ਆਪਣਾ ਪੰਜਾਬੀ ਤੜਕਾ ਇੱਥੇ, ਅੰਮ੍ਰਿਤਸਰੀ ਤੜਕਾ, ਅੰਮ੍ਰਿਤਸਰੀ ਵੈਜੀ ਹੱਟ, ਇਹਨਾਂ ਦੇ ਹੀ ਆ ਇਹ ਸਾਰੇ। ਚਾਂਦਨੀ ਚੌਂਕ ਹੋ ਗਿਆ, ਚਾਂਦਨੀ ਚੌਂਕ ਵੀ ਬਹੁਤ ਵਧੀਆ, ਮੈਂ ਪਹਿਲਾਂ ਇੱਥੇ ਜਾ ਕੇ ਆਇਆ। ਤੇ ਇੱਧਰ ਆ ਗਏ ਆਪਣੇ ਪੱਗਾਂ ਵਾਲੇ ਅਮਨਸ। ਤੇ ਬਸ ਇਹ ਹੁਣ ਆਪਾਂ ਐਂਡ ਤੇ ਆ ਗਏ ਇੱਕ ਹਿਸਾਬ ਦੇ, ਤੇ ਅੱਗੇ ਗੁਰਦੁਆਰਾ ਸਾਹਿਬ ਆ ਇੱਥੋਂ, ਮਤਲਬ ਐਂਡ ਵਾਲੇ ਰੋਡ ਤੇ, ਪ੍ਰੋਪਰ ਐਂਡ ਤੇ। ਇੱਕ ਉਹ ਆ, ਇੱਕ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ, ਮਤਲਬ ਉਹ ਰੋਡ ਤੇ ਸ਼ੁਰੂ ਤੋਂ ਆ, ਤੇ ਇਹ ਰੋਡ ਤੇ ਜਦੋਂ ਆਪਾਂ ਐਂਡ ਤੇ ਆ ਜਾਂਦੇ ਆ, ਖਤਮ ਹੁੰਦਾ ਰੋਡ ਉਦੋਂ ਆ। ਤੇ ਬਾਕੀ ਅੰਦਰਲੀ ਸਾਈਡ ਨੇ ਰੁਕੜੀ ਰੋਡ ਹੋ ਗਿਆ, ਜਿਹੜੇ ਅੰਦਰਲੀ ਸਾਈਡ ਆ ਜਾਂਦੇ ਆ, ਕਾਫੀ ਗੁਰਦੁਆਰਾ ਸਾਹਿਬ ਅੰਦਰ ਵੀ ਬਣੇ ਹੋਏ ਆ। ਤੇ ਬਾਕੀ ਇਹ ਸਾਰਾ ਜ਼ਿਆਦਾਤਰ ਇੱਥੇ ਦੇਖੋ ਆਪਣੇ ਪੰਜਾਬੀਆਂ ਲਈ ਵੀ ਸਾਰਾ ਕੁਝ ਬਣਿਆ ਹੋਇਆ ਜ਼ਿਆਦਾਤਰ। ਤੇ ਹੁਣ ਸਾਊਥ ਇੰਡੀਅਨ ਹੋ ਗਏ ਆਪਣੇ, ਉਹਨਾਂ ਦਾ ਬਹੁਤ ਸਮਾਨ ਆ ਇੱਥੇ। ਤੇ ਇੱਧਰ ਆ ਗਿਆ I C I C I bank, ਇਹ ਵੀ ਆਪਣੇ ਇੰਡੀਆ ਦਾ ਹੀ ਬੈਂਕ ਆ, ਵੈਸੇ ਤਾਂ ਇੰਟਰਨੈਸ਼ਨਲ ਬੈਂਕ ਆ, ਸਾਰੇ ਪਾਸੇ ਹੀ ਹੁੰਦਾ। ਹਮੇਸ਼ਾ ਦੀ ਤਰ੍ਹਾਂ ਅੱਜ ਵੀ ਬਿਜ਼ੀ ਰੋਡ ਸੋਹੋ ਰੋਡ। ਆਪਾਂ ਆ ਗਏ ਹਾਂ ਆਪਣੀ ਪਹਿਲਾਂ ਵਾਲੀ ਲੋਕੇਸ਼ਨ ਤੇ ਜਿੱਥੋਂ ਆਪਾਂ ਤੁਰੇ ਸੀ, ਤੇ ਹੁਣ ਆਪਾਂ ਨਿਕਲਦੇ ਹਾਂ ਦੂਜੀ। ਇਹ ਸਾਰਿਆਂ ਨੂੰ ਪਤਾ ਹੋਣਾ ਸੋਹੋ ਰੋਡ ਤੇ ਸਿੱਧੂ ਮੂਸੇਵਾਲੇ ਦੀ ਇੱਕ ਰੈਸਟੋਰੈਂਟ ਖੋਲ੍ਹਿਆ ਹੋਇਆ ਦੀ ਰੋਇਲ ਓਕ, ਤੇ ਆਪਣੇ ਪੰਜਾਬੀਆਂ ਦਾ ਸਿੱਧੂ ਮੂਸੇਵਾਲੇ ਦੇ ਨਾਮ ਤੇ ਇਹਨਾਂ ਨੇ ਖੋਲ੍ਹਿਆ ਹੋਇਆ। ਇਹ ਰਿਹਾ ਜੀ ਵੈਸਟ ਬਰੋਮ ਦਾ ਨਿਊ ਸਕੁਏਅਰ ਟੈਸਕੋ। ਟੈਸਕੋ ਵੀ ਇੱਥੇ ਆ, ਮਤਲਬ ਨਿਊ ਸਕੁਏਅਰ ਇਹਨੂੰ ਪੂਰੇ ਨੂੰ ਕਹਿੰਦੇ ਆ। ਇਹਦੇ ਵਿੱਚ ਮੋਲ ਨੇ ਵੱਡੇ ਵੱਡੇ, ਟੈਸਕੋ ਐਕਸਟਰਾ ਹੋ ਗਿਆ main, one of the main, ਕਿਉਂਕਿ ਇਹ ਸਾਹਮਣੇ ਦਿਖਦਾ ਵੱਡਾ ਬਹੁਤ ਆ। ਤੇ ਨੈਕਸਟ ਹੋ ਗਿਆ, ਜੇ ਡੀ ਨੈਕਸਟ, ਸਾਰੇ ਮਤਲਬ ਬ੍ਰਾਂਡ ਨੇ ਜਿਹੜੇ, ਪ੍ਰਾਈਮਾਰਕ ਹੋ ਗਿਆ, ਉਹ ਸਾਰੇ ਅੰਦਰ ਨੇ ਇਹਦੇ। ਤੇ ਬਾਕੀ ਉਧਰਲੀ ਸਾਈਡ ਪਿਓਰ ਜਿਮ। ਆ ਦੇਖੋ ਸਾਨੂੰ ਭੰਬੀਰੀ ਮਿਲੀ ਇੱਕ ਬੁੱਢਾ। Hello.
Hello. How are you?
I'm good, you right?
Good. Have a good time. Okay.
fifteen percent off.
ਸਾਨੂੰ ਦੇਖੋ, ਇੱਕ ਭੰਬੀਰੀ ਮਿਲੀ ਪਿੱਛੇ, ਵਿਚਾਰਾ ਗੁੱਡਾ ਬਣਾਇਆ ਵਾ, ਜੋਬ ਕਰ ਰਿਹਾ ਵੈਸੇ ਇਹ ਆਪਣੀ ਜੋਬ, ਇਹਦੀ ਜੋਬ ਆ ਨਿਆਣੇ ਅਟਰੈਕਟ ਕਰਨ ਨੂੰ। ਇਹ ਡਿਪਾਰਟਮੈਂਟ ਚੇਸ ਵਾਲਿਆਂ ਨੇ ਖੜਾਇਆ ਹੋਇਆ, ਐਦਾਂ ਹੁੰਦਾ। ਇਹ ਆ ਗਿਆ ਜੀ ਇੱਕ ਆਪਣਾ ਵੈਸਟ ਬਰੋਮ ਓਡੀਓਨ, ਤੁਹਾਨੂੰ ਪਤਾ ਹੀ ਆ, ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦਿਖਾਇਆ ਹੋਇਆ। ਤੇ ਇੱਕ ਆਹ ਨਵੀਂ ਚੀਜ਼ ਖੋਲ੍ਹੀ ਇੱਥੇ, ਰੈਪ ਚਿੱਕ ਹੁੰਦਾ ਸੀ ਪਹਿਲਾਂ ਰੈਸਟੋਰੈਂਟ, ਤੇ ਹੁਣ ਇਹਨਾਂ ਨੇ ਖੋਲ੍ਹਿਆ ਮੁੰਬਈ ਵਾਲਾ ਰੈਸਟੋਰੈਂਟ। ਇਹਦਾ ਨਾਮ ਹੈਗਾ ਸ਼੍ਰੀ ਕ੍ਰਿਸ਼ਨਾ ਵੜਾ ਪਾਓ। ਬਹੁਤ ਵਧੀਆ ਚੱਲਦਾ, ਡੋਸਾ ਡੋਸਾ ਬਣਾਉਂਦੇ ਨੇ ਇੱਦਾਂ। ਤੇ ਉੱਧਰ ਆ ਗਿਆ ਆਪਣਾ ਕਾਲਜ। ਇਹ ਆ ਗਿਆ ਆਪਣਾ ਸਿਕਸਥ ਫੋਮ, ਇਹ ਜਵਾਕਾਂ ਦਾ ਕਾਲਜ ਹੈ ਇੱਥੇ। ਤੇ ਉੱਧਰ ਮਿਸਟਰ ਸਿੰਘ ਬੱਸ ਸਟੈਂਡ ਦੇ ਪਿੱਛੇ। ਇਹ ਹੈਗਾ ਜੀ ਵੈਸਟ ਬਰੋਮ ਮਿਸਟਰ ਸਿੰਘ, ਇਹ ਪੀਜ਼ਾ ਵਾਲੇ ਨੇ। ਵੈਸਟ ਬਰੋਮ ਵਾਲਿਆਂ ਨੂੰ ਤਾਂ ਸਾਰਿਆਂ ਨੂੰ ਪਤਾ। ਤੇ ਇੱਧਰ ਜਾ ਕੇ ਆਪਣਾ ਪੰਜਾਬੀਆਂ ਦਾ ਸਿਨੇਮਾ ਆ ਜਾਂਦਾ, ਕਾਲਜ ਤੇ ਵੈਸਟ ਬਰੋਮ ਦਾ ਸੈਂਟਰ ਆ ਗਿਆ। ਇਹ ਆਪਾਂ ਵੈਸਟ ਬਰੋਮ ਆ ਗਏ ਆ ਤੇ ਭੀੜ ਇੱਥੇ ਵੀ ਪੂਰੀ ਹੁੰਦੀ ਆ। ਇੱਧਰ ਆਏ ਅਸੀਂ ਕੱਪੜੇ ਵੇਚਣ, ਇਹਨਾਂ ਨੇ ਇੱਥੇ ਵੀ ਲਾਏ ਹੋਏ ਸੀ, ਰੱਖੜੀਆਂ ਵੇਚੀ ਜਾਂਦੇ ਸੀ ਕੱਪੜੇ। ਤੇ ਉਹ ਆ ਗਿਆ ਪ੍ਰਾਈਮਾਰਕ, ਜਿਹੜਾ ਇੱਥੇ ਦਾ ਮੇਨ ਮਾਰਕੀਟ ਹੈ ਪੰਜਾਬੀਆਂ ਲਈ ਵੀ, ਸਾਰਿਆਂ ਲਈ ਵੀ। ਆਪਾਂ ਆ ਗਏ ਯੂਕੇ ਦੀ ਸਭ ਤੋਂ ਸਸਤੀ ਮਾਰਕੀਟ ਪ੍ਰਾਈਮਾਰਕ। ਇਹ ਸਭ ਤੋਂ ਸਸਤਾ ਇੱਥੇ ਸਮਾਨ ਮਿਲ ਜਾਂਦਾ। ਇੱਥੇ ਹੀ ਆਉਂਦੇ ਆਪਣੇ ਸਾਰੇ ਸ਼ਾਪਿੰਗ ਕਰਨ। ਆਪਾਂ ਇੱਧਰ ਆਏ ਸੀ, ਆਪਾਂ ਨੂੰ ਆਪਣਾ ਬਾਈ ਵੀ ਮਿਲ ਗਿਆ।
ਆਪਾਂ ਆਏ ਸੀ ਇੱਧਰ, ਇੱਧਰ ਆਪਾਂ ਆਏ ਸੀ, ਆਪਾਂ ਆਏ ਸੀ ਇੱਧਰ, ਇੱਧਰ ਆਪਾਂ ਆਏ ਸੀ।
ਇੱਧਰ ਆਪਾਂ ਆਏ ਸੀ, ਸਾਰਿਆਂ ਨੂੰ ਪਤਾ ਸੀ ਕਿ ਇੱਧਰ ਆਏ ਸੀ, ਤੈਨੂੰ ਨਹੀਂ ਪਤਾ ਬਸ, ਕਿਉਂਕਿ ਅਸੀਂ ਪਹਿਲਾਂ ਵੀਡੀਓ ਬਣਾ ਰਹੀ ਆ। ਕਿਉਂ ਜੀ ਸਾਰੇ ਸਤਿ ਸ੍ਰੀ ਅਕਾਲ ਜੀ। ਆਪਣਾ ਆੜੀ ਹੈ ਵਿਸ਼ਾਲ ਵਿਸ਼ਵਕਰਮਾ ਤੇ ਆਪਾਂ ਪਹੁੰਚੇ ਆ ਵੈਸਟ ਬਰੋਮ ਵਿੱਚ।
ਕਿਰਪਾ ਕਰੋ ਤੁਮ ਪਿਆਰੇ।
ਹਾਂਜੀ, ਆਪਾਂ ਆ ਗਏ ਸੀਗੇ ਹੁਣ ਘਰੇ। ਆਪਾਂ ਗੁਰਦੁਆਰਾ ਸਾਹਿਬ ਜਾ ਕੇ ਵੀਡੀਓ ਬਣਾਉਣੀ ਭੁੱਲ ਗਿਆ ਮੈਂ। ਆਪਾਂ ਬਾਜ਼ਾਰ ਲੰਘ ਗਏ ਸਾਰਾ, ਉਹ ਤੋਂ ਬਾਅਦ ਆਪਾਂ ਗੁਰੂ ਘਰ ਚਲੇ ਗਏ ਸੀਗੇ ਮੱਥਾ ਟੇਕਣ ਲਈ। ਸੰਡੇ ਸੀਗਾ ਅੱਜ, ਜਾ ਨਹੀਂ ਹੁੰਦਾ ਉੱਦਾਂ ਕਈ ਵਾਰ, ਵੈਸੇ ਤਾਂ ਆਪਾਂ ਚਲੇ ਜਾਂਦੇ ਹਾਂ। ਤੇ ਹੁਣ ਆਪਾਂ ਆ ਗਏ ਘਰੇ। ਤੇ ਜਿਵੇਂ ਜੇ ਵੀਡੀਓ ਵਧੀਆ ਲੱਗੀ ਤੁਹਾਨੂੰ ਅੱਜ ਦੀ, ਆਪਾਂ ਅੱਗੇ ਹੋਰ ਵਧੀਆ ਬਣਾਵਾਂਗੇ, ਕੋਸ਼ਿਸ਼ ਕਰਾਂਗੇ, ਕਿਉਂਕਿ ਟਾਈਮ ਬਹੁਤ ਘੱਟ ਹੁੰਦਾ ਆਪਣੇ ਕੋਲ। ਚਲੋ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਕਿਵੇਂ ਲੱਗੀ। ਜੇ ਕੋਈ ਕਮੀ ਪੇਸ਼ੀ ਲੱਗਦੀ ਸਾਨੂੰ ਦੱਸ ਦਿਆ ਕਰੋ, ਆਪਾਂ ਤੁਹਾਨੂੰ ਹੋਰ ਬੈਟਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀਡੀਓ। ਜੋ ਜੋ ਮਿਸ ਹੁੰਦਾ ਆਪਾਂ ਉਹ ਵੀ ਕੋਸ਼ਿਸ਼ ਕਰਾਂਗੇ ਅਗਲੀ ਵਾਰ ਤੋਂ ਹੋਰ ਇੰਪਰੂਵ ਕਰਨ ਲਈ ਆਪਣੀ ਵੀਡੀਓ 'ਚ। ਤਦ ਤੱਕ ਦੇ ਲਈ ਧੰਨਵਾਦ, ਸਤਿ ਸ੍ਰੀ ਅਕਾਲ। ਓਕੇ, ਮਿਲਦੇ ਹਾਂ ਕਿਸੇ ਅਗਲੇ ਵਲੋਗ 'ਚ। ਅੱਗੇ ਟ੍ਰਿਪ ਹੋਊਗੀ, ਕਿਤੇ ਜਾਣਾ ਹੋਊਗਾ, ਉੱਥੇ ਤੁਹਾਨੂੰ ਘੁਮਾਉਂਗੇ ਜ਼ਰੂਰ ਨੈਕਸਟ ਕੰਟਰੀ 'ਚ। ਅੱਜ ਠੰਡ ਜੀ ਸੀਗੀ, ਅਸੀਂ ਮੈਂ ਪਹਿਲਾਂ ਟੀ-ਸ਼ਰਟ 'ਚ ਸੀ, ਹੁਣ ਜਾਕਟ ਪਾਣੀ ਪੈ ਗਈ ਕਿਉਂਕਿ ਅੱਜ ਬਹੁਤ ਠੰਡ ਲੱਗੀ ਸਾਨੂੰ ਆ ਕੇ, ਤੇ ਹੁਣ ਜਾਕਟ ਪਾਈ ਆ। ਤੇ ਅੱਜ ਕੈਮਰਾਮੈਨ ਆਪਣਾ ਮੇਰੀ ਘਰ ਵਾਲੀ ਆ ਸਾਕਸ਼ਾਤ, ਤੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਣਾ ਇੱਧਰ, ਜਿਹੜੀ ਮੈਂ ਤੁਹਾਨੂੰ ਨਹਿਰ ਦਿਖਾਈ ਹੈ ਨਾ, ਮੁੜ ਮੁੜ ਯਾਦ ਸਤਾਵੇ ਪਿੰਡ ਦੀ ਨਹਿਰ ਜੀ, ਇਹ ਤੁਸੀਂ ਦੇਖਿਆ ਹੋਣਾ, ਮੁੜ ਮੁੜ ਯਾਦ ਸਤਾਵੇ ਪਿੰਡ ਦੀ ਨਹਿਰ ਜੀ, ਇਹ ਉਹ ਵਾਲੀ ਨਹਿਰ ਆ। ਬਾਕੀ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਅਗਲੇ ਵਲੌਗ ਦੇ ਵਿੱਚ। ਬਾਅਦ ਆਪਣੀ ਵੀਡੀਓ ਨੂੰ ਦੇਖਦੇ ਰਿਹਾ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਿਆ ਕਰੋ, ਤੇ ਆਪਾਂ ਹੋਰ ਅੱਗੇ ਵੀਡੀਓ ਬਣਾ ਕੇ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਇੰਪਰੂਵਮੈਂਟ ਕਰੀਏ ਵੀਡੀਓ ਦੇ ਵਿੱਚ ਤੇ ਵਧੀਆ ਵੀਡੀਓ ਬਣਾ ਕੇ ਦਈਏ ਤੁਹਾਨੂੰ ਅੱਗੇ ਅੱਗੇ। ਬਾਕੀ ਮਿਲਦੇ ਆ, ਕਮੈਂਟ ਕਰ ਦਿਓ। ਸਤਿ ਸ੍ਰੀ ਅਕਾਲ।